ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਕਨਵੈਂਸ ਆ ਜਿਹੜੇ ਆ, ਉਹ ਅਲੱਗ ਰੋਡ ਬਣਾਉਣਾ ਚਾਹੀਦਾ ਆ। ਜਿਹੜੇ ਬਾਈਕ ਸਕੂਟੀਆਂ ਉਹ ਅਲੱਗ, ਜਿਹੜੇ ਵੱਡੇ ਕਨਵੈਂਸ ਉਹ ਅਲੱਗ ਰੋਡ ਹੋਣਾ ਚਾਹੀਦਾ ਆ, ਕਿਉਂਕਿ ਇਹ ਨਸ਼ੇ ਖਾ ਕੇ ਜਾਂਦੇ ਆ।
ਛੋਟੇ ਆ, ਉਹ ਅਲੱਗ ਬਣਾਉਣਾ ਚਾਹੀਦਾ। ਇਨਸਾਫ ਦਵੋ, ਡਰਾਈਵਰ ਤੇ ਪਰਚਾ ਦਰਜ ਹੋਣਾ ਚਾਹੀਦਾ।
ਇਹ ਜਿਹੜੀਆਂ ਛੋਟੀਆਂ ਜਿਹੜੇ ਕਨਵੈਂਸ ਆ ਜਾਂ ਕੋਈ ਪੈਦਲ ਤੁਰ ਕੇ ਜਾ ਰਿਹਾ ਆ, ਇਹ ਉਹਨਾਂ ਨੂੰ ਕੁਝ ਸਮਝਦੇ ਹੀ ਨਹੀਂ ਹੈਗੇ।
ਅੱਗੇ ਵੀ
ਕੱਲ੍ਹ ਸਾਡੀਆਂ ਧੀ, ਕੋਈ ਭੈਣਾਂ, ਕੋਈ ਭਰਾ, ਕੋਈ ਵੀ ਰੋਡ ਤੇ ਜਾਂਦਾ, ਕੋਈ ਬਾਈਕ ਸਕੂਟੀ ਤੇ, ਕੋਈ ਜੌਬ ਤੇ ਜਾ ਰਿਹਾ ਆ, ਕੋਈ ਸਕੂਲ ਜਾ ਰਿਹਾ ਹੈ, ਕੋਈ ਕਿਤੇ ਵੀ ਜਾਂਦਾ ਪਿਆ, ਉਹਨਾਂ ਦੀ ਕੋਈ ਸੇਫਟੀ ਹੈ ਨਹੀਂਗੀ, ਕਿਉਂਕਿ ਵੱਡੇ ਕਨਵੈਂਸ ਆਉਂਦੇ ਆ, ਉਹ ਜਿਹੜੇ ਛੋਟੇ ਕਨਵੈਂਸ ਆ ਉਹਨਾਂ ਨੂੰ ਸਾਈਡ ਤੇ ਲਾ ਦਿੰਦੇ ਆ। ਆਪਣੀ ਜਿਹੜੀ ਉਹਨਾਂ ਦੀ ਕਾਹਲੀ ਹੁੰਦੀ, ਉਹਨਾਂ ਨੇ ਟਾਈਮ ਪੂਰਾ ਕਰਨਾ ਹੁੰਦਾ, ਜਾਂ ਜਲੰਧਰ ਜਾਣਾ ਜਾਂ ਉ- ਬਹੁਤ ਜ਼ਿਆਦਾ ਦੂਰ ਜਾਣਾ ਜਾਂ ਆਪਣੇ ਪਠਾਨਕੋਟ ਜਾਣਾ, ਇਹਨਾਂ ਨੇ ਟਾਈਮ ਪੂਰਾ ਕਰਨਾ, ਟਾਈਮ ਤੇ ਬੱਸ ਪਹੁੰਚਾਉਣੀ ਆ। ਇਹ ਉਹਦੇ ਚੱਕਰ ਦੇ ਵਿੱਚ ਆਪਣੀ ਜਿਹੜਾ ਇਹਨਾਂ ਕਨਵੈਂਸ ਲੰਘਾ ਲੈਂਦੇ ਆ, ਜਿਹੜੇ ਛੋਟੇ ਕਨਵੈਂਸ ਆ ਉਹਨਾਂ ਨੂੰ ਸਾਈਡ ਤੇ ਕਰ ਦਿੰਦੇ ਆ।
ਕੀ ਹੁਣ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਇਨਸਾਫ ਮੰਗਦੇ ਆ, ਇਨਸਾਫ ਕਰਦੇ ਆ, ਡਰਾਈਵਰ ਤੇ ਪਰਚਾ ਦਰਜ ਕਰੋ,
ਅਸੀਂ ਮੰਗ ਇਹ ਕਰਦੇ ਆ, ਜਿਹੜਾ ਡਰਾਈਵਰ ਜਿਹੜੇ ਪੁਲਿਸ ਨੇ ਆਪ ਲੈ ਕੇ ਗਈ ਆ ਪੁਲਿਸ ਡਰਾਈਵਰ ਨੂੰ, ਉਹਨੂੰ ਇੱਥੇ ਪੇਸ਼ ਕੀ- ਕੀਤਾ ਜਾਵੇ ਸਾਰਿਆਂ ਦੇ। ਫਿਰ ਜਿਹੜੀ ਸਾਡੇ ਹੈਗੇ ਪਰਿਵਾਰ ਜਾਂ ਪਿੰਡ ਵਾਲੇ, ਅਸੀਂ ਫੈਸਲਾ ਕਰਾਂਗੇ ਉਹਨੂੰ ਉਹਨੂੰ ਕਿੱਦਾਂ ਮਾਰਨਾ, ਜਿੱਦਾਂ ਉਹਨਾਂ ਨੇ ਸਾਡਾ ਜੀ ਮਾਰਿਆ, ਕੀ ਸਜ਼ਾ ਦੇਣੀ ਉਹ ਆਪਾਂ ਡਿਸਾਈਡ ਕਰਾਂਗੇ।
ਕੀ ਸਜ਼ਾ ਦੇਣੀ ਆ।
ਠੀਕ। ਤੁਹਾਡਾ ਕੀ ਨਾਮ ਹੈ?
ਜਸਵਿੰਦਰ ਕੌਰ।
ਥੋੜਾ ਉੱਚੀ ਬੋਲਿਓ।
ਜਸਵਿੰਦਰ ਕੌਰ।
ਜਸਵਿੰਦਰ ਕੌਰ, ਅੱਜ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ ਔਰ ਕਿਉਂ ਤੁਸੀਂ ਤਾਂ ਰੋਡ ਜਾਮ ਕੀਤਾ ਹੈ?
ਅੱਜ ਜੀ ਸਾਈਡ ਤੇ ਤੁਰੇ ਜਾਂਦੇ ਸੀ ਸਾਡੀ ਚਾਚੀ ਤੇ ਚਾਚੀ ਦੇ ਦੋ ਮੁੰਡੇ। ਉਹਨਾਂ ਦਾ ਘਰ ਵਾਲਾ ਪਹਿਲਾਂ ਹੈ ਨਹੀਂਗਾ, ਡੈਥ ਹੋ ਗਈ ਸੀਗੀ ਉਹਨਾਂ ਦੀ ਪਹਿਲਾਂ ਹੀ। ਉਹ ਇੱਥੋਂ ਪੇਕਿਆਂ ਤੋਂ ਚਲ ਗਏ ਸੀਗੇ, ਆਪਣੇ ਪੇਕੇ ਪਿੰਡ ਰਹਿਣ ਚਲ ਗਏ ਸੀਗੇ, ਤੇ ਉਹ ਅੱਜ ਇੱਥੇ ਦਾਣਿਆਂ ਦਾ ਕਾਰਡ ਕਰਕੇ ਆਏ ਸੀ ਅੰਗੂਠਾ ਲਗਾਉਣ। ਬੱਸ ਵਾਲਾ ਆਇਆ, ਉਹਨੇ ਟੱਕਰ ਮਾਰੀ, ਮੁੰਡਾ ਸਾਡਾ ਇੱਕ ਦੀ ਥਾਂ ਹੀ ਪੂਰਾ ਹੋ ਗਿਆ, ਇੱਕ ਦੋ ਮਾਂ ਪੁੱਤ ਸੀਰੀਅਸ ਵਾ ਕੰਡੀਸ਼ਨ ਉਹਨਾਂ ਦੀ।
ਇੱਕ ਹੀ ਪਰਿਵਾਰ ਦੇ ਸੀ ਸਾਰੇ ਜਣੇ?
ਹਾਂਜੀ, ਇੱਕੋ ਹੀ ਪਰਿਵਾਰ ਦੇ ਸੀਗੇ ਸਾਰੇ, ਠੀਕ ਆ, ਤਿੰਨੋਂ ਇੱਕ ਪਰਿਵਾਰ ਦੇ ਸੀਗੇ, ਮਾਂ ਪੁੱਤ ਸੀਗੇ ਤਿੰਨੇ ਹੀ ਜਾਣੇ, ਠੀਕ ਆ। ਇਹਨਾਂ ਨੇ ਸਾਈਡ ਮਾਰੀ, ਇੱਕ ਮੁੰਡਾ ਥਾਂ ਹੀ ਪੂਰਾ ਹੋ ਗਿਆ ਆ, ਦੋ ਮਾਂ- ਦੋਨੇ ਮਾਂ ਪੁੱਤ ਕੰਡੀਸ਼ਨ ਖਰਾਬ ਹੀ ਆ, ਆਖਰੀ ਸਾਹ ਹੀ ਲੈਣ ਦੇ ਆ ਦੋਨੇ ਹੀ।
ਮਾਂ ਵੀ ਆਖਰੀ ਸਾਈ ਲੈਣ ਦੇ ਹੀ ਸੀਗੀ।
ਕੀ ਮ- ਕੀ ਕੀ ਹੁਣ ਮੰਗ ਕਰ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਨਸਾਫ ਕਰਦੇ ਆ ਕਿ ਡਰਾਈਵਰ ਤੇ ਪਰਚਾ ਦਰਜ ਕੀਤਾ ਜਾਵੇ, ਜਿਹੜੇ ਐਕਸੀਡੈਂਟ ਹੁੰਦੇ ਆ ਇਹ ਅੱਗੇ ਤੋਂ ਨਾ ਹੋਣ।
ਸਰ, ਜਿਹੜਾ ਇੱਕ ਬੱਸ ਐਕਸੀਡੈਂਟ ਦਾ ਕੋਈ ਪੇਸ਼ੈਂਟ ਹੈ, ਕਿੰਨੇ ਪੇਸ਼ ਕਿੰਨੇ ਅ, ਲੋਕਾਂ ਨੂੰ ਲੈ ਕੇ ਆਏ ਆ ਔਰ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ?
ਅੱਜ ਸਵੇਰੇ ਹੁਣੇ ਹੁਣੇ ਹੀ ਸਾਡੇ ਕੋਲ ਤਿੰਨ ਪੇਸ਼ੈਂਟ ਐਕਸੀਡੈਂਟ ਦੇ ਨਾਲ ਆਏ ਨੇ, ਜਿਨ੍ਹਾਂ ਚੋਂ ਇੱਕ ਪੇਸ਼ੈਂਟ ਬਰੋਡ ਡੈਡ ਹੈ ਤੇ ਦੋ ਪੇਸ਼ੈਂਟ, ਇੱਕ ਲੇਡੀ ਤੇ ਇੱਕ ਉਹਨਾਂ ਦਾ ਮੁੰਡਾ, ਇਹ ਦੋਨੇ ਹੀ ਸੀਰੀਅਸ ਕੰਡੀਸ਼ਨ ਦੇ ਵਿੱਚ ਹੈਗੇ ਆ। ਦੋਨਾਂ ਦੇ ਸਿਰ ਦੇ ਵਿੱਚ ਸੱਟ ਹੈਗੀ ਹੈ ਤੇ ਕੰਡੀਸ਼ਨ ਉਹਨਾਂ ਦੀ ਸੀਰੀਅਸ ਹੈ।
ਸਰ, ਇਸ ਤੋਂ ਇਲਾਵਾ ਵੀ ਹੋਰ ਵੀ ਕੋਈ ਪੇਸ਼ੈਂਟ ਆਇਆ ਕਿ ਸਿਰਫ ਇਹ?
ਹੋਰ ਕੋਈ ਹਜੇ ਫਿਲਹਾਲ ਪੇਸ਼ੈਂਟ ਨਹੀਂ ਹੈ। ਸੁਣਨ ਤੋਂ ਜਾਂ ਜਿਹੜੇ ਲੈ ਕੇ ਆਈ ਇੱਕ ਸੌ ਅੱਠ, ਉਹ ਇਹੀ ਕਹਿ ਰਹੇ ਵੀ ਤਿੰਨ ਜਣੇ ਸੀਗੇ।